Rahul Gandhi Wayanad seat ਕਰਨਗੇ ਖਾਲੀ, raebareli ਤੋਂ ਰਹਿਣਗੇ ਐਮਪੀ। Priyanka Gandhi ਆਪਣੀ ਸਿਆਸੀ ਇਨਿੰਗ ਦੀ wayanad ਤੋਂ ਕਰਨਗੇ ਸ਼ੁਰੂਆਤ। ਮੀਟਿੰਗ ਦੇ ਵਿੱਚ ਅਫਸਰਾਂ ਨੂੰ ਸੀਐਮ ਦਾ ਸਖਤ ਸੁਨੇਹਾ ਕਿ ਅੱਜ ਲੋਕ ਹੋਏ ਪਰੇਸ਼ਾਨ, ਜੇ ਸਾਹਮਣੇ ਆਈਆਂ ਕਰਪਸ਼ਨ ਦੀਆਂ ਸ਼ਿਕਾਇਤਾਂ ਤਾਂ ਡੀਸੀ ਤੇ ਐਸਐਸਪੀ ਹੋਣਗੇ ਜ਼ਿੰਮੇਵਾਰ। ਮੁੱਖ ਮੰਤਰੀ ਨੇ ਸੂਬੇ ਭਰ ਦੇ ਅਫਸਰਾਂ ਤੇ ਡੀਸੀਜ਼ ਦੇ ਨਾਲ ਕੀਤਾ ਮੰਥਨ। ਡਰੱਗਸ ਦੇ ਖਿਲਾਫ ਵੱਡੇ ਐਕਸ਼ਨ ਪਲਾਨ ਦੀ ਤਿਆਰੀ, ਕੱਲ ਪੁਲਿਸ ਅਫਸਰਾਂ ਦੇ ਨਾਲ ਸੀਐਮ ਮਾਨ ਕਰਨਗੇ ਹਾਈ ਲੈਵਲ ਮੀਟਿੰਗ, ਕਿਹਾ ਨੈਕਸਸ ਤੋੜਨਾ ਬੇਹੱਦ ਜ਼ਰੂਰੀ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ। ਬੀਜੇਪੀ ਨੇ ਸ਼ੀਤਲ ਅੰਗੁਰਾਲ ਤਾਂ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਦੇ ਉੱਤੇ ਖੇਡਿਆ ਦਾਅ। ਅਕਾਲੀ ਦਲ ਤੇ ਕਾਂਗਰਸ ਨੇ ਅਜੇ ਨਹੀਂ ਖੋਲੇ ਪੱਤੇ। ਡਲਹੌਜ਼ੀ ਦੇ ਵਿੱਚ ਐਨਆਰਆਈ ਜੋੜੇ ਦੇ ਨਾਲ ਹੋਈ ਕੁੱਟਮਾਰ ਦੇ ਮਾਮਲੇ 'ਚ ਹਿਮਾਚਲ ਪੁਲਿਸ ਨੇ ਕੰਗਨਾ ਐਂਗਲ ਨੂੰ ਕੀਤਾ ਰੱਦ, ਕਿਹਾ ਗਲਤ ਢੰਗ ਦੇ ਨਾਲ ਪੂਰੇ ਮਾਮਲੇ ਨੂੰ ਕੀਤਾ ਗਿਆ ਪੇਸ਼, ਹੱਥ ਦੀ ਰੇਖਾ ਦੇਖੇ ਜਾਣ ਨੂੰ ਲੈ ਕੇ ਹੋਇਆ ਸੀ ਝਗੜਾ। ਪੱਛਮੀ ਬੰਗਾਲ ਦੇ ਦਾਰਜਲਿੰਗ ਦੇ ਵਿੱਚ ਵੱਡਾ ਰੇਲ ਹਾਦਸਾ, ਤੇਜ਼ ਰਫ਼ਤਾਰ ਮਾਲ ਗੱਡੀ ਨੇ ਕੰਚਨਜੰਗਾ ਐਕਸਪ੍ਰੈਸ ਨੂੰ ਪਿੱਛੋਂ ਮਾਰੀ ਟੱਕਰ, ਅੱਠ ਲੋਕਾਂ ਦੀ ਮੌਤ, ਕਈ ਜ਼ਖਮੀ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਦੋ ਸੀਟਾਂ ਤੋਂ ਕੋਈ ਜਿੱਤਿਆ ਹੋਵੇ, ਇੱਕ ਸੀਟ ਖਾਲੀ ਕੀਤੀ ਜਾਵੇ। ਦੂਜੀ ਗੱਲ, ਜਦੋਂ ਕੋਈ ਵੱਡਾ ਸਿਆਸੀ ਆਗੂ ਜਾਂ ਵੱਡੇ ਪਰਿਵਾਰ ਦੇ ਨਾਲ ਤਾਲੁਕ ਰੱਖਣ ਵਾਲਾ ਵੱਡਾ ਨਾਮ ਦੇਸ਼ ਦੀ ਸਿਆਸਤ ਦਾ ਆਪਣੀ ਇਲੈਕਸ਼ਨ ਲੜਨ ਦੀ ਇਨਿੰਗ ਦੀ ਆਗਾਜ਼ ਜਾਂ ਸ਼ੁਰੂਆਤ ਜ਼ਿਮਨੀ ਚੋਣਾਂ ਤੋਂ ਕਰੇ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਗੱਲ ਹੋਵੇਗੀ ਗਾਂਧੀ ਪਰਿਵਾਰ ਦੀ। ਰਾਹੁਲ ਗਾਂਧੀ ਦੋ ਸੀਟਾਂ ਤੋਂ ਲੋਕ ਸਭਾ ਦੀ ਚੋਣ ਜਿੱਤੇ, raebareli ਤੇ ਕੇਰਲਾ ਦੀ wayanad. ਰਾਹੁਲ ਗਾਂਧੀ wayanad ਸੀਟ ਛੱਡ ਰਹੇ। ਜੀ ਹਾਂ, ਰਾਹੁਲ ਗਾਂਧੀ ਖਾਲੀ ਕਰਨਗੇ wayanad ਦੀ ਸੀਟ ਤੇ raebareli ਤੋਂ ਐਮਪੀਓ ਬਣੇ ਰਹਿਣਗੇ। Priyanka Gandhi ਆਪਣੀ ਸਿਆਸੀ ਇਨਿੰਗ ਦਾ ਆਗਾਜ਼ ਕਰਨ ਜਾ ਰਹੇ ਨੇ, wayanad ਸੀਟ ਤੋਂ ਚੋਣ ਲੜਨਗੇ Priyanka Gandhi. ਦੋ ਸੀਟਾਂ ਤੇ ਜਿੱਤੇ ਸਨ, ਉੱਤਰ ਪ੍ਰਦੇਸ਼ ਦੀ raebareli ਸੀਟ ਤੇ ਕੇਰਲਾ ਦੀ wayanad ਸੀਟ। ਰਾਹੁਲ ਗਾਂਧੀ ਇਹ ਦੋਵੇਂ ਸੀਟਾਂ ਤੋਂ ਜਿੱਤੇ। ਕਾਨੂੰਨ ਦੇ ਮੁਤਾਬਿਕ, ਸੰਵਿਧਾਨ ਦੇ ਮੁਤਾਬਿਕ ਦੋ ਸੀਟਾਂ ਦੇ ਤੁਸੀਂ ਐਮਪੀ ਨਹੀਂ ਰਹਿ ਸਕਦੇ, ਇੱਕ ਸੀਟ ਤੁਹਾਨੂੰ ਛੱਡਣੀ ਹੁੰਦੀ ਹੈ। ਤਾਂ ਫਿਰ ਦੋਵੇਂ ਸੀਟਾਂ ਦੇ ਵਿੱਚੋਂ ਫੈਸਲਾ ਕੀਤਾ ਗਿਆ ਰਾਹੁਲ ਗਾਂਧੀ ਦੇ ਵੱਲੋਂ wayanad ਸੀਟ ਨੂੰ ਛੱਡਣ ਦਾ। ਹੁਣ wayanad ਸੀਟ ਤੋਂ Priyanka Gandhi ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ, ਯਾਨੀ ਕਿ ਸੀਟ ਗਾਂਧੀ ਪਰਿਵਾਰ ਆਪਣੇ ਕੋਲ ਹੀ ਰੱਖੇਗਾ। raebareli ਸੀਟ ਬਹੁਤ ਇਤਿਹਾਸਿਕ ਗਾਂਧੀ ਪਰਿਵਾਰ ਦੇ ਲਈ ਸੀਟ ਹੈ, ਇੱਥੋਂ ਸੋਨੀਆ ਗਾਂਧੀ ਲੜਦੇ ਰਹੇ ਨੇ। ਇਸ ਤੋਂ ਪਹਿਲਾਂ ਗਾਂਧੀ ਪਰਿਵਾਰ ਦੇ ਹੋਰ ਵੱਡੇ ਨਾਮ ਜਿਹੜੇ ਹੁਣ ਤੱਕ ਸਿਆਸਤ ਦੇ ਵਿੱਚ ਰਹੇ ਨੇ, ਉਹ ਵੀ ਅਮੇਠੀ raebareli ਤੋਂ ਹੀ ਲੜਦੇ ਰਹੇ ਨੇ। ਤਾਂ raebareli ਰਾਹੁਲ ਆਪਣੇ ਕੋਲ ਰੱਖਣਗੇ, ਜਦਕਿ wayanad ਸੀਟ ਤੋਂ Priyanka Gandhi ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਰਿਹਾ ਹੈ। ਪ੍ਰੈਸ ਕਾਨਫਰੰਸ ਕੀਤੀ ਗਈ ਕਾਂਗਰਸ ਦੇ ਪ੍ਰਧਾਨ Mallikarjun Kharge ਦੇ ਵੱਲੋਂ। ਰਾਹੁਲ ਗਾਂਧੀ, Priyanka Gandhi ਦੋਵੇਂ ਨਜ਼ਰ ਆਏ। ਕੁਝ ਇਸ ਅੰਦਾਜ਼ ਦੇ ਵਿੱਚ ਦੋਵੇਂ ਭੈਣ ਭਰਾ ਇੱਕ ਇੱਕ ਦੂਜੇ ਨੂੰ ਗਲੇ ਮਿਲਦੇ ਹੋਏ ਨਜ਼ਰ ਆਏ। ਤਾਂ wayanad ਦੀ ਜ਼ਿੰਮੇਵਾਰੀ ਰਾਹੁਲ ਗਾਂਧੀ ਦੇ ਰਹੇ ਨੇ।
Priyanka Gandhi ਨੂੰ। ਇਲੈਕਸ਼ਨ ਹੋਏਗਾ, ਲਾਜ਼ਮੀ ਤੌਰ ਤੇ ਦੇਖਣਾ ਹੋਏਗਾ ਕਿ ਜ਼ਿਮਨੀ ਚੋਣਾਂ ਦੇ ਨਤੀਜੇ ਰਹਿੰਦੇ ਕੀ।
Raebareli से और wayanad से इमोशनल कनेक्शन है। पिछले पाँच सालों में मैं wayanad का एमपी था और wayanad के सब लोगों ने, हर पार्टी के लोगों ने प्यार दिया, तो उसके लिए मैं दिल से धन्यवाद करता हूं और पूरी ज़िंदगी उसको याद रखूंगा।
ਤਾਂ Priyanka Gandhi ਦੀ ਸਿਆਸੀ ਇਨਿੰਗ ਦਾ ਆਗਾਜ਼ ਹੋਣ ਜਾ ਰਿਹਾ ਹੈ wayanad ਕੇਰਲਾ ਤੋਂ ਔਰ ਉੱਥੋਂ ਇਹ ਜ਼ਿਮਨੀ ਚੋਣ ਲੜਨਗੇ। ਖੈਰ, ਜ਼ਿਮਨੀ ਚੋਣ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਇੱਕ ਹੋਰ ਜ਼ਿਮਨੀ ਚੋਣ ਦਾ ਜ਼ਿਕਰ ਹੋਏਗਾ ਜੋ ਪੰਜਾਬ 'ਚ ਹੋਣ ਜਾ ਰਹੀ ਹੈ ਔਰ ਉਹ ਸੀਟ ਹੈ ਜਲੰਧਰ ਵੈਸਟ ਦੀ, ਤੇ ਜਲੰਧਰ ਵੈਸਟ ਸੀਟ ਨੂੰ ਲੈ ਕੇ ਵੀ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ। ਅਤੇ ਜਲੰਧਰ ਵੈਸਟ ਸੀਟ ਤੋਂ ਜ਼ਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਬੀਜੇਪੀ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਬੀਜੇਪੀ ਨੇ ਸ਼ੀਤਲ ਅੰਗੁਰਾਲ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ ਤਾਂ ਉੱਥੇ ਆਮ ਆਦਮੀ ਪਾਰਟੀ ਨੇ ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਬੇਟੇ ਮੋਹਿੰਦਰ ਭਗਤ ਦੇ ਉੱਤੇ ਦਾਅ ਖੇਡਿਆ ਹੈ।
ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਉਹਦੀ ਟੀਮ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਹੈ। ਔਰ ਮੈਂ ਭਰੋਸਾ ਦਿਵਾਉਂਦਾ ਉਹਨਾਂ ਨੂੰ ਕਿ ਮੈਂ ਇਹ ਜੋ ਸੀਟ ਆਪਣੇ ਵਲੰਟੀਅਰ ਲੀਡਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਭਾਰੀ ਬਹੁਮਤ ਨਾਲ ਜਿੱਤਾਂਗਾ, ਐਸੀ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ।
ਕਾਬਲੇ ਗੌਰ ਹੈ ਕਿ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਜਲੰਧਰ ਵੈਸਟ ਦੀ ਸੀਟ ਖਾਲੀ ਹੋਈ ਸੀ ਅਤੇ ਸ਼ੀਤਲ ਅੰਗੁਰਾਲ ਲੋਕ ਸਭਾ ਚੋਣਾਂ ਦੇ ਦੌਰਾਨ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ ਸਨ। ਦਿਲਚਸਪ ਇਹ ਵੀ ਹੈ ਕਿ ਮੋਹਿੰਦਰ ਭਗਤ ਬੀਜੇਪੀ ਤੋਂ ਲੜੇ, ਹਾਰੇ, ਇਸ ਵਾਰ ਉਹ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ। ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਤੋਂ ਲੜੇ ਤੇ ਜਿੱਤੇ, ਇਸ ਵਾਰ ਉਹ ਬੀਜੇਪੀ ਦੇ ਕੈਂਡੀਡੇਟ ਨੇ, ਯਾਨੀ ਕਿ ਦੋਵੇਂ ਇੱਕ ਦੂਜੇ ਦੀਆਂ ਪਾਰਟੀਆਂ ਦੇ ਵਿੱਚ ਜਾ ਚੁੱਕੇ ਨੇ। ਜਲੰਧਰ ਦੇ ਵਿੱਚ ਦਲ ਬਦਲੀ ਇੱਕ ਵਾਰ ਫਿਰ ਤੋਂ ਇਲੈਕਸ਼ਨ ਦੇ ਦੌਰਾਨ ਨਜ਼ਰ ਆ ਰਹੀ ਹੈ। ਖੈਰ, ਜਦੋਂ ਦਲ ਬਦਲੀ ਹੋਵੇ, ਚੋਣਾਂ ਨੂੰ, ਵੋਟਰਾਂ ਨੂੰ, ਪੂਰੇ ਸਿਸਟਮ ਨੂੰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਡਲਹੌਜ਼ੀ ਦੇ ਵਿੱਚ ਐਨਆਰਆਈ ਦੇ ਨਾਲ ਕੁੱਟਮਾਰ ਦੇ ਮਾਮਲੇ 'ਚ ਹਿਮਾਚਲ ਪੁਲਿਸ ਨੇ ਕੰਗਨਾ ਰਣੌਤ ਵਾਲੇ ਵਿਵਾਦ ਐਂਗਲ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਹੈ। ਪੁਲਿਸ ਦੇ ਮੁਤਾਬਕ ਐਨਆਰਆਈ ਦੀਆਂ ਹੱਥ ਦੀਆਂ ਲਕੀਰਾਂ ਨੂੰ ਦਿਖਾਉਣ ਨੂੰ ਲੈ ਕੇ ਬਹਿਸਬਾਜ਼ੀ ਹੋਈ ਸੀ ਅਤੇ ਮਾਮਲਾ ਕੁੱਟਮਾਰ ਤੱਕ ਪਹੁੰਚ ਗਿਆ, ਜਿਸ ਤੋਂ ਬਾਅਦ ਪੁਲਿਸ ਤਿੰਨ ਸੈਲਾਨੀਆਂ ਨੂੰ ਲੈ ਕੇ ਥਾਣੇ ਗਈ, ਪਰ ਉਹਨਾਂ ਨੇ ਕਿਸੇ ਦੇ ਵੀ ਖਿਲਾਫ ਸ਼ਿਕਾਇਤ ਦਰਜ ਕਰਵਾਉਣ ਅਤੇ ਮੈਡੀਕਲ ਕਰਵਾਉਣ ਤੋਂ ਵੀ ਇਨਕਾਰ ਕਰ ਦਿੱਤਾ।
और पुलिस के संज्ञान में जैसे ही ये मामला आया तो पुलिस ये अमृतसर से आए हुए तीनों व्यक्तियों को लेकर सुल्तानपुर चौकी आई, जहां पर इनसे मेडिकल करवाने का आग्रह किया गया, जिस पर इन व्यक्तियों ने मेडिकल कराने से मना किया और आगामी किसी भी पुलिस कार्रवाई को करने से मना किया।
ਉੱਥੇ ਪੰਜਾਬ ਤੋਂ ਚੰਬਾ ਘੁੰਮਣ ਆਏ ਸੈਲਾਨੀਆਂ ਦੇ ਮੁਤਾਬਿਕ ਇੱਥੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੈ ਅਤੇ ਨਾ ਹੀ ਕਿਸੇ ਤਰ੍ਹਾਂ ਦੇ ਕੋਈ ਡਰ ਦਾ ਮਾਹੌਲ ਹੈ।
ਅਸੀਂ ਜੇ ਆਪ ਕਿਸੇ ਨਾਲ ਪੰਗੇ ਕਰਾਂਗੇ, ਲੋਕ ਤਾਂ ਐਵੇਂ ਲੋਕੀ ਗੱਲਾਂ ਚੱਕੀ ਜਾਂਦੇ ਆ ਕਿ ਇਹ ਇੱਥੇ ਆ ਕੇ ਪਹਾੜੀ ਇੱਦਾਂ ਕਰਦੇ ਆ, ਇੱਦਾਂ ਕਰਦੇ ਆ। ਨਹੀਂ ਜੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਆਪਾਂ ਕਿਸੇ ਨਾਲ ਪੰਗੇ ਕਰਾਂਗੇ, ਉਹ ਤਾਂ ਗਲਤ ਹੈ ਜੀ। ਆਪਾਂ ਤਾਂ ਇੰਜੋਏ ਕਰ ਰਹੇ ਹਾਂ, ਸਾਨੂੰ ਬਹੁਤ ਸੇਫ ਫੀਲ ਕਰ ਰਹੇ ਹਾਂ ਆਪਾਂ।
ਕਾਬਿਲੇ ਗੌਰ ਹੈ ਕਿ ਡਲਹੌਜ਼ੀ ਦੇ ਵਿੱਚ ਇੱਕ ਪੰਜਾਬੀ ਐਨ ਆਰ I ਪਰਿਵਾਰ ਸਣੇ ਘੁੰਮਣ ਗਿਆ ਸੀ। ਇਸ ਦੌਰਾਨ ਖਜਿਆਰ ਦੇ ਵਿੱਚ ਉਹਨਾਂ ਦੇ ਨਾਲ ਕੁੱਟਮਾਰ ਹੋਈ ਅਤੇ ਪੀੜਤ ਪਰਿਵਾਰ ਨੇ ਦਾਅਵਾ ਕੀਤਾ ਸੀ ਕਿ ਕੰਗਨਾ ਥੱਪੜ ਕਾਂਡ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਖੈਰ, ਪੁਲਿਸ ਦੀ ਜਾਂਚ ਤਾਂ ਇਹੀ ਕਹਿ ਰਹੀ ਹੈ ਕਿ ਐਨ ਆਰ I ਵਾਲੇ ਮਾਮਲੇ ਦੇ ਵਿੱਚ ਕੰਗਨਾ ਵਾਲਾ ਐਂਗਲ ਕਿਤੇ ਨਹੀਂ ਹੈ। ਖੈਰ, ਜਦੋਂ ਇਸ ਤਰੀਕੇ ਨਾਲ ਮਾਮਲੇ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਔਰ ਸਿਆਸੀ ਬਿਆਨਬਾਜ਼ੀ ਵੀ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੂਬੇ ਦੇ ਵਿੱਚ ਕਰਪਸ਼ਨ ਯਾਨੀ ਭ੍ਰਿਸ਼ਟਾਚਾਰ ਦੇ ਉੱਤੇ ਨਕੇਲ ਕੱਸਣ ਦੇ ਲਈ ਮੁੱਖ ਮੰਤਰੀ ਮਾਨ ਨੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਦੇ ਨਾਲ ਇੱਕ ਅਹਿਮ ਬੈਠਕ ਕੀਤੀ, ਜਿਸ ਦੇ ਵਿੱਚ ਮੁੱਖ ਮੰਤਰੀ ਨੇ ਸਾਰੇ ਅਧਿਕਾਰੀਆਂ ਨੂੰ ਸਖਤ ਆਦੇਸ਼ ਦਿੱਤੇ ਨੇ ਅਤੇ ਕਿਹਾ ਕਿ ਕਿਸੇ ਵੀ ਸ਼ਹਿਰ ਦੇ ਵਿੱਚ ਭ੍ਰਿਸ਼ਟਾਚਾਰ ਦੇ ਲਈ ਉਸ ਜ਼ਿਲ੍ਹੇ ਦੇ ਡੀਸੀ ਅਤੇ ਐਸਐਸਪੀ ਜ਼ਿੰਮੇਦਾਰ ਹੋਣਗੇ। ਇਸ ਦੇ ਨਾਲ ਹੀ ਹਰ ਜ਼ਿਲ੍ਹੇ 'ਚ ਸੀਐਮ ਸਹਾਇਤਾ ਕੇਂਦਰ ਵੀ ਖੋਲ੍ਹੇ ਜਾਣਗੇ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਉਹ ਖੁਦ ਸਾਰੇ ਕੰਮਾਂ ਦੇ ਉੱਤੇ ਨਜ਼ਰ ਰੱਖਣਗੇ।
ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ, ਕਮਿਸ਼ਨ ਮੰਗਦਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ, ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ।
ਮੁੱਖ ਮੰਤਰੀ ਮੁਤਾਬਿਕ ਚੋਣ ਜ਼ਾਬਤਾ ਲੱਗੇ ਹੋਣ ਕਾਰਨ ਪਿਛਲੇ ਤਿੰਨ ਮਹੀਨਿਆਂ ਤੋਂ ਸਾਰੇ ਕੰਮ ਰੁਕੇ ਹੋਏ ਸੀ। ਚੋਣ ਪ੍ਰਚਾਰ ਦੌਰਾਨ ਉਹਨਾਂ ਨੇ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਨੇ ਅਤੇ ਹੁਣ ਮੁੜ ਤੋਂ ਸਾਰੇ ਕੰਮ ਸ਼ੁਰੂ ਕੀਤੇ ਗਏ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੱਛਮੀ ਬੰਗਾਲ ਦੇ ਦਾਰਜਲਿੰਗ ਦੇ ਵਿੱਚ ਇੱਕ ਮਾਲ ਗੱਡੀ ਟ੍ਰੇਨ ਨੇ ਕੰਚਨਜੰਗਾ ਐਕਸਪ੍ਰੈਸ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਔਰ ਇਸ ਹਾਦਸੇ ਦੇ ਵਿੱਚ ਅੱਠ ਲੋਕਾਂ ਦੀ ਮੌਤ ਦੀ ਖਬਰ ਹੈ ਔਰ ਕਰੀਬ ਪੱਚੀ ਲੋਕ ਜ਼ਖਮੀ ਹੋਏ ਨੇ। ਕਿਸ ਤਰੀਕੇ ਨਾਲ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਪੱਛਮੀ ਬੰਗਾਲ ਤੋਂ, ਉਹ ਵੀ ਦੇਖੋ। ਇਹ ਟੱਕਰ ਇੰਨੀ ਜ਼ੋਰਦਾਰ ਸੀ ਕਿ ਮਾਲ ਗੱਡੀ ਦੇ ਇੰਜਨ ਦੇ ਉੱਤੇ ਐਕਸਪ੍ਰੈਸ ਟ੍ਰੇਨ ਦਾ ਡੱਬਾ ਚੜ੍ਹ ਕੇ ਹਵਾ ਦੇ ਵਿੱਚ ਲਟਕ ਗਿਆ ਅਤੇ ਦੋ ਬੋਗੀਆਂ ਪਟਰੀ ਤੋਂ ਉਤਰ ਗਈਆਂ। ਦੱਸਿਆ ਜਾ ਰਿਹਾ ਕਿ ਕੰਚਨਜੰਗਾ ਐਕਸਪ੍ਰੈਸ ਅਗਰਤਲਾ ਤੋਂ ਪੱਛਮੀ ਬੰਗਾਲ ਦੇ ਸਿਆਲਦਾ ਜਾ ਰਹੀ ਸੀ ਅਤੇ ਸਵੇਰੇ ਨੌ ਵਜੇ ਦੇ ਨੇੜੇ ਸਿਲੀਗੁੜੀ ਦੇ ਰੰਗਾਪਾਣੀ ਸਟੇਸ਼ਨ ਦੇ ਕੋਲ ਰੈੱਡ ਸਿਗਨਲ ਦੀ ਵਜ੍ਹਾ ਦੇ ਨਾਲ ਰੁਕੀਆਂ ਹੋਈਆਂ ਸਨ। ਉਸ ਸਮੇਂ ਪਿੱਛੇ ਤੋਂ ਮਾਲ ਗੱਡੀ ਨੇ ਆ ਕੇ ਟੱਕਰ ਮਾਰ ਦਿੱਤੀ।
डेथ की बात करें तो तीन आदमी का हम जैसे आठ आदमी का स्पष्टीकरण किया है C P R O N F railway, उसमें तीन आदमी है जो आपका रेलवे एम्प्लॉय बताया गया, उसमें दो पायलट है और एक गुड्स का गार्ड है।
ਉਧਰ ਜਾਣਕਾਰੀ ਮਿਲਣ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਹਾਦਸੇ ਤੇ ਦੁੱਖ ਜਤਾਇਆ ਤੇ ਕੇਂਦਰ ਸਰਕਾਰ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰ ਦੇ ਲਈ ਦਸ ਦਸ ਲੱਖ ਰੁਪਏ, ਗੰਭੀਰ ਜ਼ਖਮੀਆਂ ਦੇ ਲਈ ਢਾਈ ਲੱਖ ਰੁਪਏ ਅਤੇ ਜ਼ਖਮੀਆਂ ਦੇ ਲਈ ਪੰਜਾਹ ਪੰਜਾਹ ਹਜ਼ਾਰ ਰੁਪਏ ਆਰਥਿਕ ਮਦਦ ਦਾ ਐਲਾਨ ਕੀਤਾ ਗਿਆ। ਕੰਚਨਜੰਗਾ ਐਕਸਪ੍ਰੈਸ ਇੱਕ ਡੇਲੀ ਟ੍ਰੇਨ ਹੈ ਅਤੇ ਹਾਦਸਾ ਕਿਸ ਵਜ੍ਹਾ ਦੇ ਨਾਲ ਹੋਇਆ ਇਹ ਜਾਂਚ ਜਾਰੀ ਹੈ।
ਔਰ ਰੇਲ ਹਾਦਸੇ ਜ਼ਰੂਰ ਇੱਕ ਵੱਡੀ ਚੁਣੌਤੀ ਇਸ ਸਮੇਂ ਦੇਸ਼ ਦੇ ਵਿੱਚ ਬਣੇ ਹੋਏ ਨੇ। ਪਿਛਲੇ ਕੁਝ ਸਮੇਂ ਦੇ ਵਿੱਚ ਕਈ ਰੇਲ ਹਾਦਸਿਆਂ ਦੀ ਖਬਰਾਂ ਸਾਹਮਣੇ ਆਈਆਂ ਨੇ। ਇਸ ਸਭ ਦੇ ਵਿਚਾਲੇ ਰੇਲ ਮੰਤਰੀ ਨੂੰ ਲੈ ਕੇ ਵੀ ਵਿਰੋਧੀ ਨਿਸ਼ਾਨਾ ਸਾਧਦੇ ਨਜ਼ਰ ਆਏ। ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਰੇਲ ਹਾਦਸੇ ਦੇ ਨਾਲ ਹੀ ਜੁੜਿਆ ਹੋਇਆ ਪੁੱਛ ਰਹੇ ਹਾਂ। ਸਵਾਲ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਰੇਲ ਹਾਦਸਾ ਕਿਹੜੇ ਦੇਸ਼ ਦੇ ਵਿੱਚ ਹੋਇਆ ਸੀ? ਹੁਣ ਤੱਕ ਦਾ ਸਭ ਤੋਂ ਵੱਡਾ ਰੇਲ ਹਾਦਸਾ ਕਿਸ ਨੂੰ ਕਿਹਾ ਜਾਂਦਾ ਹੈ, ਕਿਹੜੇ ਦੇਸ਼ ਦੇ ਵਿੱਚ ਹੋਇਆ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ, ਏ ਜਾਪਾਨ, ਬੀ ਚੀਨ, ਸੀ ਭਾਰਤ ਜਾਂ ਆਪਸ਼ਨ ਡੀ ਸ਼੍ਰੀਲੰਕਾ। ਸਹੀ ਜਵਾਬ ਕੀ ਹੈ, ਉਹ ਪੂਰਾ ਹਾਦਸਾ ਕਦੋਂ ਤੇ ਕਿੱਥੇ ਹੋਇਆ, ਕਿਵੇਂ ਹੋਇਆ, ਪੂਰੀ ਜਾਣਕਾਰੀ ਇਸ ਸਵਾਲ ਦੇ ਜਵਾਬ ਦੇ ਨਾਲ ਪ੍ਰੋਗਰਾਮ ਦੇ ਦੌਰਾਨ ਹੀ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਸ਼੍ਰੋਮਣੀ ਅਕਾਲੀ ਦਲ ਦੀ। ਅਕਾਲੀ ਦਲ ਤੋਂ ਬਾਗੀ ਚਰਨਜੀਤ ਸਿੰਘ ਬਰਾੜ ਨੇ ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰਾਂ ਦੇ ਉੱਤੇ ਤਿੱਖਾ ਹਮਲਾ ਬੋਲਿਆ ਤੇ ਕਿਹਾ ਕਿ ਬੰਟੀ ਰੋਮਾਣਾ ਵਰਗੇ ਆਗੂਆਂ ਕਰਕੇ ਅਕਾਲੀ ਦਲ ਦਾ ਬਹੁਤ ਨੁਕਸਾਨ ਹੋਇਆ ਹੈ। ਚਰਨਜੀਤ ਬਰਾੜ ਦੇ ਮੁਤਾਬਿਕ ਉਹਨਾਂ ਨੇ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਉਮੀਦਵਾਰ ਨਾ ਐਲਾਨਣ ਦੀ ਸਲਾਹ ਦਿੱਤੀ ਸੀ, ਪਰ ਬੰਟੀ ਰੋਮਾਣਾ ਨੇ ਵੀ ਉਸ ਸਮੇਂ ਉਹਨਾਂ ਦਾ ਵਿਰੋਧ ਕੀਤਾ।
ਸੱਤਾਂ ਦਿਨਾਂ ਦੇ ਵਿੱਚ ਮੈਨੂੰ ਟਾਈਮ ਦੇਣ ਦੀ ਬਜਾਏ ਤਿੰਨ ਦਿਨ ਇੱਕ ਜਿਹਨੇ ਬੇੜਾ ਗਰਕ ਪਾਰਟੀ ਦਾ ਕੀਤਾ ਬੰਟੀ ਰੋਮਾਣਾ ਨੇ, ਉਹਦੇ ਘਰ ਤਾਂ ਬੈਠਿਆ ਜਾ ਸਕਦਾ ਹੈ ਔਰ ਕਿਸੇ ਵੀ ਲੀਡਰ ਨੂੰ ਮਿਲਿਆ ਨਹੀਂ ਜਾ ਸਕਦਾ ਔਰ ਮੈਨੂੰ ਵੀ ਮਿਲਿਆ ਨਹੀਂ ਜਾ ਸਕਦਾ। ਪਾਰਟੀ ਦੇ ਕੋਰ ਕਮੇਟੀ ਦੇ ਸੁਨੇਹੇ ਮੈਥੋਂ ਲਵਾਏ ਜਾ ਰਹੇ ਆ ਔਰ ਪਾਰਟੀ ਦੀਆਂ ਜਿਹੜੀਆਂ ਮੀਟਿੰਗਾਂ ਲੋਕ ਸਭਾ ਹਲਕਾ ਵਾਈਜ਼ ਉਹ ਵੀ ਮੈਥੋਂ ਤਿਆਰ ਕਰਵਾਈਆਂ ਜਾ ਰਹੀਆਂ ਜਾਂ ਸੁਨੇਹੇ ਲਵਾਏ ਜਾ ਰਹੇ ਆ।
ਇਸ ਦੇ ਨਾਲ ਹੀ ਚਰਨਜੀਤ ਬਰਾੜ ਨੇ ਕਿਹਾ ਕਿ ਉਹ ਅੱਜ ਵੀ ਬਾਦਲ ਪਰਿਵਾਰ ਦੇ ਨਾਲ ਨੇ, ਪਰ ਉਹਨਾਂ ਨੂੰ ਪਾਰਟੀ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਤਰੀਕੇ ਨਾਲ ਤੰਜ ਕੱਸਦੇ ਵੀ ਨਜ਼ਰ ਆਏ, ਕਿਉਂਕਿ ਦਸ ਸੀਟਾਂ ਦੇ ਉੱਤੇ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਜ਼ਮਾਨਤ ਜ਼ਬਤ ਹੋਈ ਹੈ ਤੇ ਇੱਥੋਂ ਤੱਕ ਕਹਿ ਦਿੱਤਾ ਚਰਨਜੀਤ ਬਰਾੜ ਨੇ ਕਿ ਪਾਰਟੀ ਨੂੰ ਮੰਥਨ ਦੀ ਜ਼ਰੂਰਤ ਜ਼ਰੂਰ ਹੈ, ਕਿਉਂਕਿ ਸਾਡਾ ਵੋਟ ਪਰਸੈਂਟੇਜ ਇੰਨਾ ਹੈ, ਜ਼ਮਾਨਤ ਬਚਾਉਣ ਦੇ ਲਈ ਸੋਲਾਂ ਦਸ਼ਮਲਵ ਸੋਲਾਂ ਛਿਆਹਠ ਫੀਸਦ ਵੋਟਾਂ ਚਾਹੀਦੀਆਂ ਹੁੰਦੀਆਂ ਨੇ ਕਿਸੇ ਕੈਂਡੀਡੇਟ ਨੂੰ। ਤਾਂ ਕਹਿੰਦੇ ਚਰਨਜੀਤ ਬਰਾੜ ਕਿ ਸਾਡੀ ਤਾਂ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ ਕਿਉਂਕਿ ਸੋਲਾਂ ਪਰਸੈਂਟ ਵੋਟ ਨਹੀਂ ਮਿਲੀ। ਖੈਰ, ਜਦੋਂ ਪਾਰਟੀ ਦਾ ਇੱਕ ਆਗੂ ਆਪਣੀ ਪਾਰਟੀ ਦੇ ਕੁਝ ਪ੍ਰਧਾਨ ਦੇ ਸਲਾਹਕਾਰਾਂ ਦੇ ਉੱਤੇ ਸਵਾਲ ਚੁੱਕੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਲਗਾਤਾਰ ਦੂਜੇ ਦਿਨ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਰਿਹਾ। ਸੂਬੇ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਸੋਮਵਾਰ ਨੂੰ ਵੀ ਫ੍ਰੀ ਰਿਹਾ। ਟੋਲ ਦੇ ਵਧੇ ਰੇਟ ਦੇ ਖਿਲਾਫ ਕਿਸਾਨ ਅਣਮਿੱਥੇ ਸਮੇਂ ਦੇ ਲਈ ਧਰਨੇ ਤੇ ਬੈਠੇ ਨੇ, ਜਿਸ ਦੇ ਕਾਰਨ ਵਾਹਨ ਬਿਨਾਂ ਟੋਲ ਫੀਸ ਦਿੱਤੇ ਹੀ ਲੰਘ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਸਾਲ ਦੇ ਵਿੱਚ ਤੀਜੀ ਵਾਰ ਟੋਲ ਦੀਆਂ ਦਰਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਐਨ ਐਚ ਏ ਆਈ ਦੇ ਐਨ ਐਚ ਉਨਤਾਲੀ ਦੇ ਉੱਤੇ ਸਥਿਤ ਇਸ ਟੋਲ ਦੇ ਵਿੱਚ ਸਭ ਤੋਂ ਵੱਧ ਰੇਟ ਵਸੂਲੇ ਜਾ ਰਹੇ ਨੇ।
ਜਿਹੜੀ ਟੋਲ ਪਲਾਜ਼ਾ ਦੀਆਂ ਦਰਾਂ ਦੇ ਵਿੱਚ ਜਿਹੜਾ ਵਾਧਾ ਕੀਤਾ, ਉਸ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਇਸ ਟੋਲ ਦੀ ਜਿਹੜੀ ਹੈ ਮਨਿਆਦ ਹੈ, ਜਿਹੜਾ ਟੋਲ ਦਾ ਸਮਾਂ ਹੈ, ਉਹ ਵੀ ਖਤਮ ਹੋ ਚੁੱਕਿਆ ਹੈ, ਪਰ ਬਾਵਜੂਦ ਇਸ ਦੇ ਇੱਥੇ ਟੋਲ ਦੀਆਂ ਪਰਚੀਆਂ ਜਿਹੜੀਆਂ ਨੇ ਉਹ ਕੱਟੀਆਂ ਜਾ ਰਹੀਆਂ ਨੇ।
ਦੱਸ ਦਈਏ ਕਿ ਦੋ ਜੂਨ ਦੀ ਅੱਧੀ ਰਾਤ ਤੋਂ ਹੀ ਲਾਡੋਵਾਲ ਟੋਲ ਦੇ ਰੇਟ ਪੰਜ ਤੋਂ ਦਸ ਫੀਸਦ ਵਧਾ ਦਿੱਤੇ ਗਏ।
ਪਹਿਲਾਂ ਕਾਰ ਦੇ ਉੱਤੇ ਟੈਕਸ ਇੱਕ ਪਾਸੇ ਦਾ ਦੋ ਸੌ ਪੰਦਰਾਂ ਰੁਪਏ ਸੀ ਅਤੇ ਹੁਣ ਦੋ ਸੌ ਵੀਹ ਰੁਪਏ ਟੋਲ ਦੀ ਫੀਸ ਵਸੂਲੀ ਜਾ ਰਹੀ ਹੈ। ਹਾਲਾਂਕਿ ਦੇਖਣਾ ਹੋਏਗਾ ਕਿ ਟੋਲ ਪਲਾਜ਼ਾ ਵਾਲੇ ਕੀਮਤਾਂ ਨੂੰ ਘਟਾਉਂਦੇ ਨੇ ਵਾਪਸ ਜਾਂ ਨਹੀਂ, ਪਰ ਦੂਜੇ ਪਾਸੇ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਹੈ, ਗੱਡੀਆਂ ਉੱਥੋਂ ਨਿਕਲ ਰਹੀਆਂ ਨੇ ਬਿਨਾਂ ਪੈਸੇ ਦਿੱਤੇ ਹੋਏ। ਅੱਗੇ ਵਧਦੇ ਤੇ ਗੱਲ ਪਾਣੀ ਦੀ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਪਾਣੀ ਦੀ ਕਿੱਲਤ ਨੂੰ ਲੈ ਕੇ ਬੀਜੇਪੀ, ਆਮ ਆਦਮੀ ਪਾਰਟੀ ਦੋਵੇਂ ਆਮੋ ਸਾਹਮਣੇ ਨੇ। ਜਲ ਸੰਕਟ ਨੂੰ ਲੈ ਕੇ ਦਿੱਲੀ ਬੀਜੇਪੀ ਅਟੈਕਿੰਗ ਮੋਡ ਦੇ ਵਿੱਚ ਹੈ। ਲਗਾਤਾਰ ਤੀਜੇ ਦਿਨ ਬੀਜੇਪੀ ਦੇ ਸਾਂਸਦ ਆਪਣੇ ਸੀਨੀਅਰ ਲੀਡਰਾਂ ਦੇ ਨਾਲ ਸੜਕ ਤੇ ਉਤਰੇ, ਕੇਜਰੀਵਾਲ ਸਰਕਾਰ ਦੇ ਖਿਲਾਫ ਮਟਕਾ ਤੋੜ ਪ੍ਰਦਰਸ਼ਨ ਕੀਤਾ। ਬੀਜੇਪੀ ਦਾ ਕਹਿਣਾ ਕਿ ਹੁਣ ਹਾਲਾਤ ਹੋਰ ਜ਼ਿਆਦਾ ਖਰਾਬ ਹੋ ਗਏ ਨੇ, ਦਿੱਲੀ ਦੇ ਲੋਕਾਂ ਨੂੰ ਇੱਕ ਬਾਲਟੀ ਪਾਣੀ ਲੈਣ ਦੇ ਲਈ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
दिल्ली में इलीगल टैंकर माफिया को केजरीवाल सरकार ऐसा लगता है कि प्रोत्साहित कर रही है। सुप्रीम कोर्ट ने भी केजरीवाल सरकार को लताड़ते हुए पूछा कि इलीगल टैंकर माफिया के ऑपरेशन के लिए आपने क्या किया? कुछ नहीं किया। दिल्ली में वाटर वेस्टेज होती है, चालीस परसेंट से ज्यादा पानी ऐसे ही बह जाता है, उसके लिए सुप्रीम कोर्ट ने पूछा आपने क्या किया? कुछ नहीं।
ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਜਲ ਸੰਕਟ ਤੇ ਸਿਆਸਤ ਕਰਨ ਦਾ ਇਲਜ਼ਾਮ ਲਗਾਇਆ ਹੈ।
और जब हम हरियाणा सरकार से बार बार अनुरोध करते हैं तो वो हमारी बात नहीं सुनते। वहां के मुख्यमंत्री जी जो हमारा पानी हक है, जो हमारा जितना पानी दिल्ली का हक है, जितना पानी मिलना चाहिए, वो पानी नहीं देते।
ਦੱਸ ਦਈਏ ਕਿ ਅੱਤ ਦੀ ਗਰਮੀ ਵਿਚਾਲੇ ਦਿੱਲੀ 'ਚ ਪਿਛਲੇ ਕਰੀਬ ਇੱਕ ਮਹੀਨੇ ਤੋਂ ਪਾਣੀ ਦਾ ਸੰਕਟ ਡੂੰਘਾ ਹੋਇਆ ਹੈ। ਹਾਲ ਇਹ ਹੈ ਕਿ ਜ਼ਿਆਦਾਤਰ ਇਲਾਕਿਆਂ 'ਚ ਟੈਂਕਰ ਤੋਂ ਪਾਣੀ ਦੀ ਸਪਲਾਈ ਹੋ ਰਹੀ ਹੈ, ਪਰ ਟੈਂਕਰ ਵੀ ਸਮੇਂ ਤੇ ਨਹੀਂ ਪਹੁੰਚਣ ਨਾਲ ਲੋਕ ਪੀਣ ਵਾਲੇ ਪਾਣੀ ਨੂੰ ਵੀ ਤਰਸ ਰਹੇ ਨੇ। ਔਰ ਤਰਸਦੇ ਲੋਕਾਂ ਦੇ ਵਿਚਾਲੇ ਪੀਣ ਵਾਲੇ ਪਾਣੀ ਨੂੰ ਜੇਕਰ ਕੋਈ ਤਰਸੇ ਔਰ ਦੂਜੇ ਪਾਸੇ ਖੂਬ ਸਿਆਸਤ ਹੁੰਦੀ ਰਹੇ, ਬਿਆਨਬਾਜ਼ੀਆਂ ਹੋਣ, ਧਰਨੇ ਪ੍ਰਦਰਸ਼ਨ ਹੋਣ, ਲੋਕਾਂ ਦੀ ਪਾਣੀ ਦੀ ਕਿੱਲਤ ਵਾਲੀ ਮੁਸ਼ਕਿਲ ਹੱਲ ਨਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਗਰਮੀ ਦੀ ਹੋ ਰਹੀ ਹੈ। ਜ਼ਬਰਦਸਤ ਗਰਮੀ ਇਸ ਸਮੇਂ ਪੰਜਾਬ ਪੂਰੇ ਦੇ ਵਿੱਚ ਪੈ ਰਹੀ ਹੈ, ਇਨਫੈਕਟ ਪੂਰੇ ਉੱਤਰ ਭਾਰਤ ਦੇ ਵਿੱਚ, ਤੇ ਪਰੇਸ਼ਾਨ ਲੋਕਾਂ ਨੂੰ, ਜੋ ਗਰਮੀ ਤੋਂ ਪਰੇਸ਼ਾਨ ਲੋਕਾਂ ਦੇ ਲਈ ਮੌਸਮ ਵਿਭਾਗ ਤੋਂ ਰਾਹਤ ਦੀ ਖਬਰ ਸਾਹਮਣੇ ਆਈ। ਤੇ ਆਈਐਮਡੀ ਦੇ ਮੁਤਾਬਿਕ ਮੰਗਲਵਾਰ ਤੋਂ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ। ਚੰਡੀਗੜ੍ਹ, ਪੰਜਾਬ ਤੇ ਹਰਿਆਣਾ ਦੇ ਵਿੱਚ ਮੀਂਹ ਪੈ ਸਕਦਾ ਹੈ। ਵੈਸਟਰਨ ਡਿਸਟਰਬੈਂਸ ਕਰਕੇ ਅਗਲੇ ਪੰਜ ਦਿਨਾਂ ਦੇ ਵਿੱਚ ਟੈਂਪਰੇਚਰ ਡਾਊਨ ਜਾ ਸਕਦਾ ਹੈ। ਹਾਲਾਂਕਿ ਇਸ ਬਾਰਿਸ਼ ਨੂੰ ਪ੍ਰੀ ਮੌਨਸੂਨ ਦੀਆਂ ਬੁਛਾੜਾਂ ਨਹੀਂ ਕਿਹਾ ਜਾ ਸਕਦਾ।
ਮੌਸਮ ਵਿਭਾਗ ਮੁਤਾਬਿਕ ਹੁਣ ਆਉਣ ਵਾਲੇ ਤਿੰਨ ਤੋਂ ਚਾਰ ਦਿਨ ਵੈਸਟਰਨ ਡਿਸਟਰਬੈਂਸ ਕਰਕੇ ਮੌਸਮ 'ਚ ਕਾਫੀ ਬਦਲਾਵ ਆਉਣ ਵਾਲਾ ਹੈ। ਹਾਲਾਂਕਿ ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਹਰਿਆਣਾ ਦੇ ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਮੌਸਮ ਕਾਫੀ ਸੁਹਾਵਣਾ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਕਿਉਂਕਿ ਵੈਸਟਰਨ ਡਿਸਟਰਬੈਂਸ ਦਾ ਜਿਹੜਾ ਸੰਭਾਵਨਾ ਜਤਾਈ ਗਈ ਹੈ।
ਸੂਬੇ ਦੇ ਵਿੱਚ ਗਰਮੀ ਨੇ ਪਿਛਲੇ ਪੈਂਹਠ ਸਾਲ ਦੇ ਰਿਕਾਰਡ ਤੋੜ ਦਿੱਤੇ ਨੇ। ਕਈ ਥਾਵਾਂ ਤੇ ਟੈਂਪਰੇਚਰ ਸੰਤਾਲੀ ਡਿਗਰੀ ਨੂੰ ਵੀ ਇਸ ਵਾਰ ਪਾਰ ਕਰ ਗਿਆ।
ਤੇ ਜ਼ਬਰਦਸਤ ਗਰਮੀ ਦੇ ਵਿਚਾਲੇ ਉਮੀਦ ਕਰਦੇ ਹਾਂ ਕਿ ਅਗਲੇ ਕੁਝ ਦਿਨ ਥੋੜੇ ਸੁਖਾਲੇ ਨਿਕਲਣਗੇ ਜੇਕਰ ਅਸਮਾਨ ਤੋਂ ਬਾਰਿਸ਼ ਹੁੰਦੀ ਹੈ। ਇਨਫੈਕਟ ਇਸ ਮਹੀਨੇ ਦੇ ਆਖਿਰ ਤੱਕ ਮੌਨਸੂਨ ਦੇ ਪਹੁੰਚਣ ਦਾ ਵੀ ਇੰਤਜ਼ਾਰ ਸਾਨੂੰ ਸਾਰਿਆਂ ਨੂੰ। ਉਧਰ ਦੁਬਈ ਤੋਂ ਫਾਂਸੀ ਦੀ ਸਜ਼ਾ ਮੁਆਫ ਹੋਣ ਤੋਂ ਬਾਅਦ ਲੁਧਿਆਣਾ ਦਾ ਨੌਜਵਾਨ ਘਰ ਪਰਤਿਆ ਤੇ ਹਵਾਈ ਅੱਡੇ ਤੇ ਹੀ ਉਸ ਦਾ ਸਵਾਗਤ ਕਰਨ ਦੇ ਲਈ ਪਰਿਵਾਰ ਪਹੁੰਚਿਆ ਹੋਇਆ ਸੀ। ਨੌਂ ਸਾਲ ਬਾਅਦ ਬੇਟੇ ਨੂੰ ਗਲ ਲਗਾਉਣ ਤੇ ਮਾਂ ਦੀਆਂ ਅੱਖਾਂ ਦੇ ਹੰਝੂ ਨਹੀਂ ਰੁਕੇ। ਦਰਅਸਲ ਸੁਖਬੀਰ ਸਿੰਘ ਨੂੰ ਉਸਦੇ ਤਿੰਨ ਦੋਸਤਾਂ ਦੇ ਨਾਲ ਕਤਲ ਦੇ ਮਾਮਲੇ 'ਚ ਫਾਂਸੀ ਦੀ ਸਜ਼ਾ ਹੋਈ ਸੀ, ਜਿਨ੍ਹਾਂ ਤੇ ਸੁਡਾਨ ਦੇ ਇੱਕ ਸ਼ਖਸ ਦੇ ਕਤਲ ਕਰਨ ਦਾ ਇਲਜ਼ਾਮ ਸੀ।
ਵੀ ਸਾਨੂੰ ਕੁਛ ਨਹੀਂ ਪਤਾ ਜੀ ਉੱਥੇ ਕੀ ਹੋਇਆ। ਸਾਨੂੰ ਬਸ ਨਜਾਇਜ਼ ਚੱਕਿਆ, ਬਸ ਉਹ ਗਲਤੀ ਇਹਨਾਂ ਦੀ। ਇਹ ਐਸ ਪੀ ਔਰ ਓਬਰਾਏ ਸਾਹਿਬ ਦਾ ਇਹ ਕਰਦੇ ਹਾਂ, ਸਾਨੂੰ ਉਹਨਾਂ ਨੇ ਕਢਾਇਆ ਬਸ।
ਭਾਈ, ਆਪਣਾ ਨਾਮ ਦੱਸੋ, ਕਿੰਨੀ ਦੇਰ ਹੋ ਗਈ?
ਦੋ ਹਜ਼ਾਰ ਅਠਾਰਾਂ ਦੇ ਵਿੱਚ ਪੜਿਆ ਇਹਨਾਂ ਨੇ, ਹੁਣ ਛੱਡਿਆ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਉਪਰਾਲਾ ਕੀਤਾ ਗਿਆ ਓਬਰਾਏ ਸਾਹਿਬ ਵੱਲੋਂ?
ਮੈਂ ਐਸ ਪੀ ਓਬਰਾਏ ਸਾਹਿਬ ਦਾ ਬਹੁਤ ਸ਼ੁਕਰ ਕਰਦਾ।
ਜ਼ਿਕਰ ਖਾਸ ਹੈ ਕਿ ਸੁਖਬੀਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਰੁਜ਼ਗਾਰ ਦੀ ਭਾਲ ਦੇ ਲਈ ਦੁਬਈ ਗਿਆ, ਪਰ ਉੱਥੇ ਕਤਲ ਦੇ ਇਲਜ਼ਾਮ 'ਚ ਜੇਲ੍ਹ 'ਚ ਬੰਦ ਹੋ ਗਿਆ। ਪਹਿਲਾਂ ਤਾਂ ਕੋਰਟ ਨੇ ਪੱਚੀ ਪੱਚੀ ਸਾਲ ਦੀ ਸਜ਼ਾ ਸੁਣਾਈ, ਫਿਰ ਸਜ਼ਾ ਨੂੰ ਚੈਲੰਜ ਦੇਣ ਤੇ ਕੋਰਟ ਨੇ ਸਖਤ ਰਵੱਈਆ ਅਪਣਾਇਆ ਤੇ ਤਿੰਨੇ ਦੋਸਤਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ, ਜਿਸ ਤੋਂ ਬਾਅਦ ਪਰਿਵਾਰ ਦੀ ਰਹਿਮ ਦੀ ਅਪੀਲ ਤੇ ਕੋਰਟ ਨੇ ਸਜ਼ਾ ਮੁਆਫ ਕਰ ਦਿੱਤੀ।
ਫਿਰ ਓਬਰਾਏ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਆ, ਤੇ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ, ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ। ਦੋ, ਦੋ ਜਣੇ ਪਹਿਲਾਂ ਆ ਚੁੱਕੇ ਆ, ਜਿਨ੍ਹਾਂ 'ਚ ਇੱਕ ਬੰਗੇ ਦਾ ਸੀਗਾ, ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਸੀਗਾ।
ਹਾਲਾਂਕਿ ਸੁਖਬੀਰ ਦੇ ਦੋ ਦੋਸਤ ਪਹਿਲਾਂ ਹੀ ਆਪਣੇ ਘਰ ਪਰਤ ਆਏ ਨੇ। ਕਰੀਬ ਨੌਂ ਸਾਲ ਜੇਲ੍ਹ ਦੇ ਵਿੱਚ ਕੱਟਣੇ ਪਏ ਹੈ। ਚੰਗੇ ਭਵਿੱਖ ਦਾ ਸੁਪਨਾ ਲੈ ਕੇ ਇਹ ਨੌਜਵਾਨ ਗਿਆ ਸੀ ਵਿਦੇਸ਼। ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਇੱਕ ਬਹੁਤ ਛੋਟੇ ਜਿਹੇ ਬ੍ਰੇਕ ਦਾ।